ਮੇਰੀ ਲਾਈਫ ਦੇ ਵਿੱਚ ਪਹਿਲੀ ਵਾਰ ਇੰਨੀ ਮੇਰੀ ਕਣਕ ਨਿਕਲੀ ਹੈ। ਨਹੀਂ, ਅੱਜ ਤੱਕ ਮੇਰੀ ਇੰਨੀ ਕਣਕ ਨਿਕਲੀ ਨਹੀਂ। ਦੂਜਿਆਂ ਨਾਲੋਂ 4-5 ਕੁਇੰਟਲ ਦਾ ਵੱਧ ਹੀ ਝਾੜ ਸੀਗਾ।
4-5 ਵੱਧ ਰਿਹਾ ਜੀ ਆਪਣੇ ਖੇਤਾਂ ਦੇ ਵਿੱਚ ਦੂਜਿਆਂ ਦਾ। 72.5 ਮਣ ਬਹੁਤ ਜ਼ਿਆਦਾ ਹੁੰਦਾ ਜੀ।
ਹਾਂਜੀ ਹਾਂਜੀ।
ਵੀਰੋ, ਅਜਿਹੇ ਫਾਰਮਰ ਦੇ ਨਾਲ, ਕਿਸਾਨ ਵੀਰ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦਾ 29 ਕੁਇੰਟਲ ਝਾੜ ਆਇਆ ਇਸ ਵਾਰ ਕਣਕ ਦਾ। ਝੂਠ ਵਾਲੀ ਗੱਲ ਨਹੀਂ, 72.5 ਮਣ ਕਣਕ ਖੁਦ ਦੱਸ ਰਹੇ ਨੇ ਮੂੰਹੋਂ, ਤੇ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਤੇ ਪਹੁੰਚੇ ਹਾਂ ਮਾਛੀਵਾੜਾ, ਜ਼ਿਲ੍ਹਾ ਲੁਧਿਆਣਾ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕਿੰਨਾ ਝਾੜ ਆਇਆ ਜੀ ਆਪਣਾ ਕਣਕ ਦਾ?
ਮੇਰਾ ਝਾੜ 29 ਕੁਇੰਟਲ ਕਿੱਲੇ ਦਾ ਆਇਆ ਜੀ।
29 ਕੁਇੰਟਲ ਤੋਂ ਪਲੱਸ ਕਹਿ ਸਕਦੇ ਹਾਂ।
ਪਲੱਸ, ਹਾਂਜੀ।
72.5 ਮਣ ਬਹੁਤ ਜ਼ਿਆਦਾ ਹੁੰਦਾ ਜੀ।
ਹਾਂਜੀ ਹਾਂਜੀ।
ਪਹਿਲਾਂ ਵੀ ਕਦੇ ਲਿਆ ਇੰਨਾ ਝਾੜ?
ਨਹੀਂ, ਮੈਂ ਪਹਿਲੀ ਵਾਰੀ ਸੀਡ ਲਗਾਇਆ ਜੀ।
ਕਿਹੜੀ ਵੈਰਾਈਟੀ ਸੀ ਇਹ?
ਸਟਾਰ 325।
ਸਟਾਰ ਦੀ 325 ਤੇ 29 ਕੁਇੰਟਲ ਵੈਸੇ ਬਹੁਤ ਜ਼ਿਆਦਾ ਹੋ ਗਿਆ।
ਜੀ।
ਕਿੰਨਾ ਜਗ੍ਹਾ ਲੱਗੀ ਹੋਈ ਸੀ ਜੀ ਆਪਣੀ?
ਇੱਕ ਕਿੱਲਾ ਲਾਇਆ ਸੀ।
ਇੱਕ ਕਿੱਲਾ, ਤੇ ਉਹਦਾ ਅਲੱਗ ਹੀ ਕੰਡਾ ਕਰਾਇਆ?
ਅਲੱਗ ਹੀ ਕੰਡਾ ਕਰਾਇਆ ਉਹਦਾ ਅਲੱਗ, ਪਹਿਲਾਂ ਉਹੀ ਕਟਾਈ ਕੀਤੀ ਉਸੇ ਖੇਤ ਦੀ।
ਜੀ। ਤੇ ਜੇ ਗੱਲ ਕਰੀਏ ਕਣਕ ਨੂੰ ਪਹਿਲਾਂ ਡਿੱਗਣ ਦੀ ਸਮੱਸਿਆ ਜਾਂ?
ਨਹੀਂ, ਕੋਈ ਇੱਕ ਦੋ ਵਾਰੀ ਹਨੇਰੀ ਵੀ ਆਈ ਤਾਂ ਕੋਈ ਡਿੱਗਣ ਦੀ ਕੋਈ ਸਮੱਸਿਆ ਨਹੀਂ ਆਈ।
ਗੱਲ ਕਰੀਏ ਬੀਜ ਦੀ ਤਾਂ ਕਿੰਨਾ ਬੀਜ ਪਾਇਆ ਸੀ ਆਪਾਂ ਕਿੱਲੇ ਦੇ ਵਿੱਚ ਜੀ?
40 ਕਿਲੋ ਕਿੱਲੇ ਦਾ ਬੀਜ ਪਾਇਆ ਜੀ।
40 ਕਿਲੋ ਬੀਜ ਪਾ ਕੇ। ਤੇ ਕਣਕ ਦਾ ਝਾੜ ਤਾਂ ਤੁਸੀਂ ਦੱਸਤਾ, ਝਾੜ ਤਾਂ ਬਹੁਤ ਜ਼ਿਆਦਾ ਆ ਗਿਆ ਜੀ, ਤੇ 140 45 ਦਿਨਾਂ ਚ ਤਿਆਰ ਹੋ ਗਈ ਇਹ।
ਹਾਂਜੀ ਹਾਂਜੀ।
ਤੇ ਤੂੜੀ ਕਿੰਨੀ ਕੁ ਬਣ ਜਾਂਦੀ ਹੈ ਜੀ? ਤੂੜੀ ਵੀ ਕਰ ਲਈ ਹੋਊਗੀ?
ਤੂੜੀ ਲਗਭਗ 2.5 2.75 ਟਰਾਲੀਆਂ ਕਿੱਲੇ ਚੋਂ ਹੋਈ ਹੈ ਜੀ।
2.5 2.75 ਟਰਾਲੀਆਂ ਤੂੜੀ ਹੋ ਗਈ ਜੀ ਕਿੱਲੇ ਦੀ। ਵੀ ਮਤਲਬ ਕੁੱਲ ਮਿਲਾ ਕੇ ਤੁਹਾਡਾ ਤਜਰਬਾ ਵਧੀਆ ਰਿਹਾ?
ਬਹੁਤ ਵਧੀਆ ਜੀ। ਮੇਰੀ ਲਾਈਫ ਦੇ ਵਿੱਚ ਪਹਿਲੀ ਵਾਰ ਇੰਨੀ ਮੇਰੀ ਕਣਕ ਨਿਕਲੀ ਹੈ। ਨਹੀਂ, ਅੱਜ ਤੱਕ ਮੇਰੀ ਇੰਨੀ ਕਣਕ ਨਿਕਲੀ ਨਹੀਂ।
ਜੀ, ਇੰਨੀ ਕਣਕ ਕਹਿਣ ਦਾ ਭਾਵ ਅੱਜ ਤੱਕ ਨਿਕਲੀ ਨਹੀਂ?
ਨਹੀਂ ਨਿਕਲੀ।
ਠੀਕ ਹੈ।
ਹਾਂਜੀ।
ਤੇ ਦੂਜੀਆਂ ਵੈਰਾਈਟੀਆਂ ਦਾ ਕਿੰਨਾ ਕੁ ਝਾੜ ਰਹਿੰਦਾ ਵੈਸੇ?
ਦੂਜਿਆਂ ਨਾਲੋਂ 4-5 ਕੁਇੰਟਲ ਦਾ ਵੱਧ ਹੀ ਝਾੜ ਸੀਗਾ।
4-5 ਵੱਧ ਰਿਹਾ ਜੀ ਆਪਣੇ ਖੇਤਾਂ ਦੇ ਵਿੱਚ ਦੂਜਿਆਂ ਦਾ ਵੀ ਦੂਜੀ ਵੀ ਤੁਸੀਂ 25 ਕੁ ਤੱਕ ਤਾਂ ਪਹਿਲਾਂ ਵੀ ਆ ਗਏ ਸੀ।
ਦੂਜਿਆਂ ਦੇ ਮੁਕਾਬਲੇ। ਹਾਂ, 23 24 ਤੱਕ ਦੂਜੀਆਂ ਸੀਗੀਆਂ।
ਅੱਛਾ, 23 24 ਤੱਕ ਸੀ।
ਜੀ।
ਤੇ ਇਹਦਾ ਮਤਲਬ ਪਹਿਲੀ ਵਾਰੀ ਤੁਸੀਂ ਆਹ 29 ਕੁਇੰਟਲ,
ਪਹਿਲੀ ਵਾਰ। 29, 29.5 ਕੁਇੰਟਲ ਕਣਕ ਨਿਕਲੀ ਹੈ ਇਹਦੀ।
72.5 ਮਣ, ਜੋ ਕਿ ਬਹੁਤ ਵੱਡੀ ਗੱਲ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਜੀ।
ਠੀਕ, thank you.
ਮਿਹਰਬਾਨੀ।
Thank you.